ਆਹ ਕੀ ਬਣ ਰਿਹਾ ਯਾਰ?
ਹੈਂ?
ਹੈ ਬਾਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਹਜ਼ਾਰ ਪੱਚੀ ਦੇ ਵਿੱਚ ਆਪਣਾ ਮੇਲਾ ਲੱਗਦਾ ਏ ਲੋਹੜੀ ਤੇ, ਹਰ ਸਾਲ ਹੀ ਲੱਗਦਾ ਏ, ਜਨਵਰੀ ਮਹੀਨਾ ਸਾਰਾ ਰਹਿੰਦਾ। ਤੇ ਤੁਸੀਂ ਵੇਖ ਸਕਦੇ ਆ ਮਾੜਾ ਜਿਹਾ ਮੇਲਾ। ਬੁਰਜ ਖਲੀਫਾ ਐਡਾ ਗਾ, ਇਹ ਐਡਾ ਕਰ ਦੇਣਗੇ, ਤੁਸੀਂ ਫਿਕਰ ਨਾ ਕਰਿਓ।
ਹਜੇ ਤਿਆਰੀ ਚੱਲ ਰਹੀ ਆ ਬਾਬਿਓ,
ਇਹ ਤਿਆਰੀ ਚੱਲ ਰਹੀ ਆ, ਕੈਰੀ ਆਉਣਾ ਹਜੇ ਤਾਂ।
ਕੈਰੀ ਆਉਣਾ। ਬਾਕੀ ਜਦੋਂ ਪੂਰਾ ਤਿਆਰ ਹੋ ਗਿਆ ਤੁਹਾਨੂੰ ਦਿਖਾਵਾਂਗੇ।
ਬਾਕੀ ਜਦੋਂ ਪੂਰਾ ਤਿਆਰ ਹੋ ਜਾਊਗਾ, ਤੁਹਾਨੂੰ ਉਦੋਂ ਵੀ ਵਿਖਾਵਾਂਗੇ। ਵੀ ਬਾਬੇ ਇੱਕ ਹੋਰ ਝੂਲਾ,
ਇਹ ਤਾਂ ਬਈ ਸਿਰਾ ਹੀ ਆ ਕਹਿੰਦੇ।
ਇਹ ਕਿ ਇੱਕ ਪਾਸਾ ਇੱਧਰ ਬਹਿ ਜਾਓ, ਇੱਕ ਪਾਸਾ ਇੱਧਰ ਬਹਿ ਜਾਓ, ਤੁਸੀਂ ਬਸ ਤਾੜੀ ਮਾਰਨੀ ਆ।
ਅੱਗੇ ਅੱਗੇ ਚਲੋ।
ਆਹ ਵੇਖੋ ਝੂਲਾ ਕਿੱਡਾ ਸੋਹਣਾ ਏ, ਤੁਸੀਂ ਇਹ ਤੇ ਜਾ ਸਕਦੇ ਆ।
ਉਹ ਸਾਹਮਣੇ ਵੀ ਤੁਹਾਨੂੰ ਦਿਖਾਵਾਂਗੇ ਜੀ ਅੱਗੇ ਜ਼ੂਮ ਕਰਕੇ, ਉਹ ਉੱਪਰ ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗੇ ਕੋਈ ਜਾਨਵਰ ਆ।
ਸਾਹਮਣੇ ਵੀ ਤੁਹਾਨੂੰ ਵਿਖਾਉਣੇ ਆ, ਆਜੋ ਆਜੋ। ਆਹ ਵੇਖੋ ਬਾਬੇ ਚੰਡੋਲ, ਕਿੱਡੀ ਸੋਹਣੀ ਚੰਡੋਲ ਆ। ਆਹ ਵੇਖੋ ਬਾਬੇ ਦੂਜਾ ਝੂਲਾ, ਕਿਸ਼ਤੀ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹਦੇ ਉੱਤੇ ਵੀ ਇਹ ਚੰਡੋਲ ਦਾ ਭਾਗ ਦੂਜਾ, ਇਹਦੇ ਤੇ ਬੰਦੇ ਨੂੰ ਸਾਰਾ ਕੁਝ ਆ ਜਾਂਦਾ, ਪਰ ਇਹ ਛੋਟੀ ਚੰਡੋਲ ਆ, ਵੱਡੀ ਚੰਡੋਲ ਤੇ ਹੋਰ ਸਾਰਾ ਕੁਝ ਆ ਜਾਂਦਾ ਹੁੰਦਾ।
ਇਹ ਇਹ ਸਿੱਧੀ ਤਾਂ ਲਿਜਾ ਕੇ ਇਹ ਵੀ ਸਿੱਧੀ ਕਰ ਦਿੰਦੇ ਆ ਬਈ।
ਹਾਂ, ਇੱਥੇ ਸਰਕਸ ਲੱਗੂਗੀ ਮੇਰੇ ਵੀਰਿਓ, ਵੇਖ ਸਕਦੇ ਆ। ਦੇਖੋ ਬਾਬੇ, ਤੁਹਾਨੂੰ ਦਿਖਾਉਣੇ ਆ ਮੌਤ ਦਾ ਖੂਹ ਜਿਹੜਾ ਕਿ ਤਿਆਰ ਹੋ ਰਿਹਾ, ਤੇ ਆਜੋ
ਆ ਜਾਓ
ਚਲੋ।
ਫਿਰ ਅੱਗੇ ਵਿਖਾਉਣੇ ਆ, ਆਜੋ।
ਵਿੱਚ ਘਮਾਉਣੀਆਂ।
ਗੱਡੀਆਂ ਦੇਖ ਰਹੇ ਆ ਦੋ, ਇਹ ਵਿੱਚ ਚੱਲਣਗੀਆਂ, ਅਜੇ ਤਿਆਰੀ ਚੱਲ ਰਹੀ ਆ। ਤੇ ਇਧਰ ਚੰਡੋਲਾਂ ਦੀ ਵੀ ਤਿਆਰੀ ਚੱਲ ਰਹੀ ਆ, ਦੋ ਚੰਡੋਲਾਂ ਹੋਰ ਲੱਗਣਗੀਆਂ। ਇੱਕ ਤੁਹਾਨੂੰ ਪਿੱਛੇ ਵੀ ਵਿਖਾਈ ਸੀ ਵੱਡੀ ਚੰਡੋਲ, ਤੇ ਦੋ ਚੰਡੋਲਾਂ ਆਵੇ। ਹੁਣ ਅੱਗੇ ਜਾ ਕੇ ਤੁਹਾਨੂੰ ਹੋਰ ਕੁਝ ਵਿਖਾਉਣੇ ਆ ਜੇ ਤੁਹਾਨੂੰ ਸਾਨੂੰ। ਇਹ ਵੇਖ ਸਕਦੇ ਆ ਬਾਬੇ, ਉਹ ਆਹ ਝੂਲਾ ਵੀ ਆ, ਤੇ ਆਹ ਝੂਲੇ ਦਾ ਅੱਡ ਡਿਜ਼ਾਈਨ ਆ, ਉਹ ਝੂਲੇ ਦਾ ਅੱਡ ਡਿਜ਼ਾਈਨ ਸੀਗਾ। ਇਹਦਾ ਬਸ ਮੈਨੂੰ ਲੱਗਦਾ ਉਹੀ ਆ ਇਕੱਲਾ। ਤੇ ਆਹ ਵੇਖ ਸਕਦੇ ਹੋ ਤੁਸੀਂ, ਤੇ ਗੋਲਾ ਆ ਇਹ, ਪਤਾ ਨਹੀਂ ਕੀ ਆ, ਕਿ ਜਦੋਂ ਬਣਾਊਗਾ ਤਾਂ ਤੁਹਾਨੂੰ ਵਿਖਾਵਾਂਗੇ।
ਬਾਕੀ ਪਤਾ ਲੱਗੂਗਾ ਬਣੇ ਤੋਂ।
ਤੇ ਅੱਗੇ ਜਾਂਦੇ ਆ ਤੇ ਫੇਰ ਇੱਥੇ ਇੱਕ, ਇੱਕ ਸਪੈਸ਼ਲ ਚੀਜ਼ ਹੋਰ ਵੇਖਣ ਨੂੰ ਮਿਲੀ ਆ। ਪਹਿਲਾਂ ਬੁਰਜ ਖਲੀਫਾ ਸੀ, ਤੇ ਇੱਥੇ ਇੱਕ ਸ਼ਾਰਕ ਦਾ ਵੇਖੋ ਥ੍ਰੀ ਡੀ ਜੋ ਥ੍ਰੀ ਡੀ ਸ਼ੋਅ ਚੱਲੂਗਾ, ਜਿਹਦੇ ਤੇ ਤੁਹਾਨੂੰ ਕੋ-
ਵਰਲਡ।